ਮਲ ਹਰਨ ਵਿਸ਼ੇ ਰਸ ਫੀਕੀ, ਸ਼ੁਭ ਸ਼ਿੰਗਾਰ ਮੁਕਤੀ ਸੁਪਤੀ ਕੀ। ਕਲਮਲ ਹਰਨ ਵਿਸ਼ੇ ਰਸ ਫੀਕੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰ ਸਿੰਘ ਸਨੇਰ। ਅਸੀਂ ਖੜੇ ਹਾਂ ਜੀਰਾ, ਜਿੱਥੇ ਅੱਜ ਰਾਮਲੀਲਾ ਕਲੱਬ ਦੀ ਨਾਈਟ ਪ੍ਰੋਗਰਾਮ ਚੱਲ ਰਿਹਾ। ਆਓ ਗੱਲਬਾਤ ਕਰਦੇ ਇਸ ਮੌਕੇ ਸਰਨਾ ਸੁਰਿੰਦਰ ਸਿੰਘ ਜੀ ਜੌੜਾ ਵਾ ਮੁੱਖ ਮਹਿਮਾਨ ਵੱਲੋਂ ਅੱਜ ਪਹੁੰਚੇ ਨੇ, ਗੱਲਬਾਤ ਕਰਾਂਗੇ। ਅ, ਜੌੜਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅ, ਜੌੜਾ ਸਾਹਿਬ, ਅੱਜ ਤੁਸੀਂ ਮੁੱਖ ਮਹਿਮਾਨ ਵੱਲੋਂ ਇੱਥੇ ਰਾਮਲੀਲਾ ਦੇ ਵਿੱਚ ਪਹੁੰਚੇ ਹੋ, ਅ, ਤਾਂ ਕੀ ਅ, ਕਹਿਣਾ ਚਾਹੁੰਦੇ ਹੋ?
ਸਨੇਰ ਜੀ, ਜਿਹੜੀ ਰਾਮਲੀਲਾ ਕਮੇਟੀ ਆ ਔਰ ਸਾਰੇ ਜਿਹੜੇ ਸ਼ਹਿਰ ਵਾਸੀ ਆ, ਇਹਨਾਂ ਨੇ ਮੈਨੂੰ ਅੱਜ ਇੱਥੇ ਉਚੇਚੇ ਤੌਰ ਤੇ ਸੱਦ ਕੇ ਮੁੱਖ ਮਹਿਮਾਨ ਦੇ ਤੌਰ ਤੇ ਸੇਵਾ ਦਿੱਤੀ ਆ। ਮੈਂ ਸਾਰੀ ਰਾਮਲੀਲਾ ਕਮੇਟੀ, ਉਹਨਾਂ ਦੇ ਪ੍ਰਧਾਨ ਜੋਗਿੰਦਰ ਕੁਮਾਰ ਜੀ ਔਰ ਸਾਰੇ ਹੀ ਸ਼ਹਿਰ ਵਾਸੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਮੈਨੂੰ ਇੱਥੇ ਸੱਦ ਕੇ ਇੰਨਾ ਪਿਆਰ ਦਿੱਤਾ। ਬੱਚੇ, ਮੇਰੀਆਂ ਭੈਣਾਂ, ਮਾਤਾਵਾਂ, ਉਹਨਾਂ ਦੇ ਨਾਲ ਬਹਿ ਕੇ ਮੈਨੂੰ ਇੰਨਾ ਵਧੀਆ ਲੱਗਾ ਕਿ ਜਿਹੜਾ ਸਮਾਜਿਕ ਭਾਈਚਾਰੇ ਦੇ ਜਿਸ ਤਰ੍ਹਾਂ ਹੋਣਾ ਲਾਜ਼ਮੀ ਹੁੰਦਾ। ਜਿੱਥੋਂ ਤੱਕ ਇਹ ਰਾਮਲੀਲਾ ਦਾ ਸੰਬੰਧ ਆ, ਇਹ ਰਾਮਲੀਲਾ ਦੇ ਵਿੱਚ ਜੋ ਕੁਝ ਦੱਸਿਆ ਜਾਂਦਾ, ਇਹੋ ਕੁਛ ਹੀ ਸਾਡੇ ਭਗਵਾਨ ਬਾ ਬਾਲਮੀਕ ਜੀ ਨੇ ਰਮਾਇਣ ਦੇ ਵਿੱਚ ਲਿਖਿਆ ਸੀ। ਉਹ ਉਹਦੇ ਨਾਲ ਇਹਨਾਂ ਦੀਆਂ ਸਿੱਖਿਆਵਾਂ ਮੇਲ ਖਾਂਦੀਆਂ ਤੇ ਅਜੋਕੇ ਸਮੇਂ ਵਿੱਚ ਇਹੋ ਜਿਹੇ ਧਾਰਮਿਕ ਪ੍ਰੋਗਰਾਮ ਹੋਣੇ, ਰਮਾਇਣ ਜੀ ਦੀ ਕਥਾ ਹੋਣੀ, ਗੁਰੂ ਗ੍ਰੰਥ ਸਾਹਿਬ ਦੇ ਪਾਠ ਹੋਣੇ, ਰਾਮਲੀਲਾ ਹੋਣੀ, ਖਾਸ ਕਰਕੇ ਰਾਮਲੀਲਾ ਤੇ ਦੁਸਹਿਰਾ, ਇਹ ਨੇਕੀ ਉੱਤੇ ਬਦੀ ਦੀ ਜਿੱਤ ਆ। ਜਿਵੇਂ ਸਾਡੇ ਸਮਾਜ ਦੇ ਵਿੱਚ ਸੱਚ ਤੇ ਖੜ੍ਹਨ ਵਾਲੇ ਲੋਕ ਹੁਣ ਘਟਦੇ ਜਾਂਦੇ ਆ, ਇਨ ਇਸੇ ਧਰਮ ਤੋਂ, ਇਸੇ ਸਮਾਗਮ ਤੋਂ ਪ੍ਰੇਰਨਾ ਲੈ ਕੇ ਸਾਨੂੰ ਸੱਚ ਦੇ ਉੱਤੇ ਖੜ੍ਹਨ ਦਾ ਇਹ ਜਿਹੜਾ ਤਿਉਹਾਰ ਆ ਸੱਦਾ ਦਿੰਦਾ। ਇੰਨਾ ਹੀ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ।